ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਪੁਰਾਣਾ ਸ਼ਹਿਰ KOTKAPURA ਵਿਖੇ, ਜਿੱਥੇ ਦੁਰਗਾ ਮੰਦਿਰ ਹੈ। ਇੱਕ ਬਹੁਤ ਹੀ ਪੁਰਾਣਾ ਮੰਦਿਰ ਹੈ ਦੱਸਿਆ ਜਾ ਰਿਹਾ, 52 ਸਾਲ ਪੁਰਾਣਾ ਮੰਦਿਰ ਹੈ ਇਹ। ਅੱਜ 52ਵੇਂ ਜੋ ਮੂਰਤੀ ਸਥਾਪਨਾ ਦਿਵਸ ਜਿਹੜਾ ਹੈਗਾ ਇੱਥੇ ਮਨਾ ਰਹੇ ਨੇ ਇਕੱਠੇ ਹੋ ਕੇ। ਇੱਥੇ ਸ੍ਰੀ ਦੁਰਗਾ ਮੰਦਿਰ ਦੇਵ ਸਥਾਨ KOTKAPURA ਮੰਦਿਰ ਕਮੇਟੀ ਦੇ ਜੋ ਆਗੂ ਨੇ ਅਸ਼ੋਕ ਦਿਓੜਾ ਜੀ ਪ੍ਰਧਾਨ ਨੇ ਇੱਥੇ ਜਿਹੜਾ ਹੈਗਾ, ਉਹ ਵੀ ਸਾਡੇ ਨਾਲ ਜੁੜੇ ਨੇ, ਨਾਲ ਮੰਦਿਰ ਦੇ ਪੁਜਾਰੀ ਵੀ ਜੁੜੇ ਨੇ। ਉਹ ਸਾਨੂੰ ਜਿਹੜਾ ਜਾਣਕਾਰੀ ਦੇਣਗੇ ਅੱਜ 52ਵੇਂ ਜਿਹੜਾ ਹੈਗਾ ਮੂਰਤੀ ਸਥਾਪਨਾ ਦਿਵਸ ਮੌਕੇ ਜੋ ਅੱਜ ਇਹ ਜਾਗਰਣ ਦੇ ਰੂਪ ਚ ਜੋ ਪ੍ਰੋਗਰਾਮ ਕਰਵਾ ਰਹੇ ਨੇ, ਉਹਦੀ ਡਿਟੇਲ ਲਵਾਂਗੇ ਆਪਾਂ ਇਹਨਾਂ ਤੋਂ। ਪਹਿਲਾਂ ਤਾਂ ਅਸ਼ੋਕ ਦਿਓੜਾ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਰ, ਦੱਸਿਓ ਅੱਜ ਜਿਹੜਾ ਮੂਰਤੀ ਸਥਾਪਨਾ 52ਵਾਂ ਤੁਸੀਂ ਮਨਾ ਰਹੇ ਹੋ ਇੱਥੇ ਦੁਰਗਾ ਮੰਦਿਰ, ਇਹਦੇ ਬਾਰੇ ਥੋੜਾ ਡਿਟੇਲ ਦਿਓ।
ਹਾਂਜੀ, ਵੈਸੇ ਹੀ 1973 ਦੇ ਜਿਹੜੀ ਸਥਾਪਨਾ ਕੀਤੀ ਗਈ ਸੀ ਮਾਈ ਦੀ ਮੂਰਤੀ, ਉਹਦੇ ਉਪਲਕਸ਼ ਵਿੱਚ ਇਸ ਦਿਨ ਮਨਾਇਆ ਜਾਂਦਾ ਹੈ 15 ਫਰਵਰੀ ਦਾ। 52 ਸਾਲ ਹੋ ਗਏ ਜੀ ਨੂੰ। ਤੇ
ਹੋਰ ਇਸ ਮੰਦਿਰ ਦੇ ਬਾਰੇ ਤੁਸੀਂ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ ਜਿਹੜੀ ਪਬਲਿਕ ਨੂੰ ਪਤਾ ਲੱਗੇ?
ਮੰਦਿਰ 'ਚ ਸਾਡੇ ਜਿਹੜਾ ਭੰਡਾਰਾ ਰੋਜ਼ ਚੱਲਦਾ ਦੁਪਹਿਰੇ ਬਿਨਾਂ ਨਾਗਾ। ਉੱਪਰ ਸਿਲਾਈ ਸੈਂਟਰ ਹੈ, ਜਿਹਨਾਂ ਦੇ ਲੜਕੀਆਂ ਨੂੰ ਅਸੀਂ ਸਿਲਾਈ ਦੀ ਸਿੱਖਿਆ ਦਿੰਦੇ ਹਾਂ। ਇੱਕ ਸਾਡਾ ਜਿਹੜਾ ਹਸਪਤਾਲ ਚੱਲਦਾ ਹੈ ਔਰ ਦਵਾਈ ਦਾ, ਉਹ ਫਰੀ ਹੈ ਬਿਲਕੁਲ।
ਕੀ ਨਾਮ ਆ ਉਹ ਇੱਥੇ ਮਰਕ ਕਰ ਰਹੇ ਹੋ ਜਿਹੜਾ ਹੈਗਾ?
ਹਾਂਜੀ ਹਾਂ, ਬਸ ਇਹ ਮੰਦਿਰ ਵੱਲੋਂ ਸਾਡੇ ਕੰਮ ਕੀਤੇ ਜਾਂਦੇ ਆ।
ਅੱਛਾ, ਮੰਦਿਰ ਦੇ ਵਿੱਚ ਹੀ। ਮਤਲਬ ਜਿਹੜਾ ਪਿਛਲੇ 52 ਸਾਲਾਂ ਤੋਂ ਤੁਸੀਂ ਇਹ ਜਿਹੜਾ ਹੈਗਾ ਸਮਾਜ ਸੇਵੀ ਕੰਮਾਂ ਵੀ ਜਿਹੜਾ ਹੈਗਾ ਵਿੱਚ ਕਰ ਰਹੇ ਹੋ ਜਿਹੜਾ ਹੈਗਾ,
ਹਾਂਜੀ ਹਾਂ, ਗਰੀਬ ਲੜਕੀਆਂ ਦੇ ਵਿਆਹ ਵਾਸਤੇ ਅਸੀਂ ਸਮਾਨ ਦਿੰਦੇ ਹਾਂ। ਰੋਜ਼ਾਨਾ ਅਸੀਂ ਗਊ ਪੱਠੇ ਜਿਹੜੇ ਹੈਗੇ ਮੰਦਿਰ ਦੇ ਵੱਲੋਂ ਪਾਏ ਜਾਂਦੇ ਆ, ਤੇ ਇਸ ਕਰਕੇ ਕੰਮ ਅਸੀਂ ਕਰ ਰਹੇ ਹਾਂ।
ਬਹੁਤ ਹੀ ਚੰਗਾ ਕੰਮ ਜਿਹੜਾ ਹੈਗਾ ਇਹ ਕਰ ਰਹੇ ਨੇ। ਅਸ਼ੋਕ ਦੋੜੇ ਨਾਲ ਜਿਹੜੀ ਗੱਲ ਕੀਤੀ ਆ ਆਪਾਂ, ਉਹਨਾਂ ਨੇ ਆਪਣੇ ਜੋ ਮੰਦਿਰ ਵਿੱਚ ਇੱਥੇ ਜੇ ਕੰਮ ਕਰਦੇ ਨੇ, ਜੋ ਸਮਾਜ ਸੇਵਾ ਨਾਲ ਸੰਬੰਧਿਤ ਕੰਮ ਨੇ, ਜੋ ਮਤਲਬ ਗਰੀਬ ਜੋੜਿਆਂ ਦੇ ਜੋ ਵਿਆਹ ਨੇ ਤੇ ਹੋਰ ਜੋ ਸਿਲਾਈ ਜਿਹੜਾ ਹੈਗਾ ਸਿੱਖਿਆ, ਹੋਰ ਇਸ ਤਰ੍ਹਾਂ ਦੇ ਹੋਰ ਜਿਹੜੇ ਹੈਗੇ ਇਹਨਾਂ ਨੇ ਦੱਸਿਆ, ਲੰਗਰ ਵੀ ਜਿਹੜਾ ਇੱਥੇ ਲੱਗਦਾ, ਜਿਹੜਾ ਮਤਲਬ ਬਹੁਤ ਚੰਗੇ ਕੰਮ ਜਿਹੜਾ ਹੈਗਾ ਇੱਥੇ ਕੀਤੇ ਜਾ ਰਹੇ ਨੇ। ਆਪਾਂ ਪੁਜਾਰੀ ਜੀ ਨਾਲ ਗੱਲ ਕਰਾਂਗੇ।
ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ, ਦਵਾ।
ਇੱਕ ਸਾਡੇ ਨਾਲ ਹੋਰ ਵੀ ਜੁੜੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਠੀਕ ਹੈ, ਰਾਮਚੰਦ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮੌਕੇ ਤੇ?
ਮੈਂ ਇੱਥੇ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ, ਡਾਕਟਰ ਦਾ ਹਸਪਤਾਲ ਵੀ ਖੁੱਲ੍ਹਿਆ ਹੋਇਆ ਹੈ। ਬਾਕੀ ਹੋਰ ਮੰਦਿਰ ਸਭ ਤੋਂ ਪੁਰਾਣਾ ਪ੍ਰਸਿੱਧ ਮੰਦਿਰ ਹੈ, ਜੋ ਕਿ ਦੁਨੀਆ ਹਰ ਸਾਲ ਝੰਡੇ ਇਸ ਮੰਦਿਰ ਚੋਂ ਨਿਕਲਦੇ ਆ।
ਇਸ ਤੋਂ ਇਲਾਵਾ ਹੋਰ ਕੋਈ ਜਾਣਕਾਰੀ? ਹੋਰ ਇਸ ਮੰਦਿਰ ਦੀ ਕੋਈ ਪੁਰਾਣੀ ਗੱਲ ਜਿਹੜਾ ਕੋਈ ਮਤਲਬ ਜਿਹੜੇ ਲੋਕਾਂ ਦੇ ਮਤਲਬ ਅੱਗੇ ਪਬਲਿਕ ਨੂੰ ਜਾਵੇ?
ਸਾਰੇ ਸ਼ਹਿਰ ਦੀ ਭਰੀ ਮੰਡਲੀਆਂ। ਨਹੀਂ ਨਹੀਂ, ਪੁਰਾਣੇ ਠੀਕ ਹੈ, ਕੋਈ ਐਸੀ ਗੱਲ ਨਹੀਂ। ਹਾਂਜੀ।
ਚਲੋ, ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਆ। ਹੁਣ ਪੁਜਾਰੀ ਜੀ ਨਾਲ ਮਿਲਦੇ ਆਪਾਂ। ਕੀ ਸਰ, ਕੀ ਨਾਮ ਹੈ ਤੁਹਾਡਾ?
मेरा नाम सोमनाथ शास्त्री है।
ਹਾਂਜੀ, ਤੇ ਅੱਜ 52ਵਾਂ ਜੋ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਦੁਰਗਾ ਮੰਦਿਰ KOTKAPURA, ਜੋ ਪੁਰਾਣੇ ਸ਼ਹਿਰ ਵਿੱਚ ਮੌਜੂਦ ਆ, ਇੱਥੇ ਇਸ ਬਾਰੇ ਦੱਸਿਓ ਥੋੜ੍ਹਾ ਜਿਹਾ।
ये 1973 ਨੂੰ माता जी की मूर्ति स्थापना हुई थी। मंदिर तो उससे भी पुराना ऐतिहासिक है जो है।
तो उसके उपलक्ष्य में ਅਸੀਂ 15 ਫਰਵਰੀ ਨੂੰ ਹਰ ਸਾਲ ਜੋ ਹੈ ਧੂਮਧਾਮ ਨਾਲ ਮਾਤਾ ਰਾਣੀ ਦੀ ਚੌਂਕੀ, ਭੰਡਾਰਾ, ਲੰਗਰ ਲਗਾਉਂਦੇ। ਇੱਥੇ ਜਿਹੜੀ भी मूर्ति 50 साल से जिसकी पूजा होती होती है, वो मूर्ति अपने आप सिद्ध हो जाती है। तो ये सिद्ध मंदिर है एक तरह से। जो यहाँ पर आने वाले हर भक्त की मन की इच्छाएं पूरी होती हैं। यहाँ सुबह 5 बजे आरती, इसके बाद जो है डेली गायत्री माता का यज्ञ होता है और रोजाना 4 पहर का यहाँ पर भोग लगता है। 4 पहर डेली भोग लगता है, सुबह, दोपहरे, शाम 4 बजे और रात को 8 बजे। तो ये जरा मंदिर है तो इसके रूल, सारे नियम मतलब चंगी तरह चल रहे हैं और बड़ी ही धूमधाम से इस तरह हर फंक्शन प्रोग्राम, चैत के नवरात्रों में भी रामायणें रखी जाती हैं, अस्सू के नवरात्रों में भी रामायणें रखी जाती हैं और सारे ही प्रोग्राम, सारे फंक्शन, सारे त्योहार जो है बड़ी धूमधाम से मनाते हैं।
जो सारे त्योहार भी जो मतलब जो है बड़ी धूमधाम से मनाने की बात कही है पंडित जी ने। ये थे पुजारी श्री जो दुर्गा मंदिर KOTKAPURA पुराना शहर KOTKAPURA में है उनके, उन्होंने जो जानकारी दिया। हमारे साथ मोमू जोशी जी मौजूद ने, थोड़ी सी बात करेंगे उनसे। नमस्कार सर।
ਹਾਂਜੀ, ਨਮਸਕਾਰ ਜੀ।
ਸਰ ਦੱਸੋ, ਅੱਜ ਜਿਹੜਾ ਹੈਗਾ ਇੱਥੇ ਤੁਸੀਂ ਦੁਰਗਾ ਮੰਦਿਰ ਇਕੱਠੇ ਹੋਏ ਹੋ, 52ਵਾਂ ਜਿਹੜਾ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਹੋ, ਇਹਦੇ ਬਾਰੇ ਥੋੜਾ ਡਿਟੇਲ ਦਿਓ, ਨਾਲ ਹੋਰ ਜਿਹੜੀ ਤੁਹਾਡੇ ਇਸ ਮੰਦਿਰ ਦੀ ਮਹੱਤਵਪੂਰਨ ਗੱਲ ਜਿਹੜੀ ਕੋਈ ਪਬਲਿਕ 'ਚ ਜਾਵੇ, ਉਸ ਤਰ੍ਹਾਂ ਦੀ ਕੋਈ ਗੱਲ।
ਹਾਂਜੀ ਹਾਂਜੀ। ਮਤਲਬ ਇਹ ਹੈ ਜੀ, ਹਰ ਰੋਜ਼ ਇੱਥੇ ਇੱਕ ਲੰਗਰ ਲੱਗਦਾ ਜੀ ਸਾਡੇ ਮੰਦਿਰ 'ਚ, ਡੇਲੀ ਲਾਉਂਦੇ ਆ ਤੇ ਹਰ ਕੋਈ ਵੀ ਪ੍ਰੋਗਰਾਮ ਹੁੰਦਾ, ਜਿਵੇਂ ਨਵਰਾਤੇ ਆਉਂਦੇ ਆ ਜਾਂ ਕੋਈ ਆਉਂਦਾ, ਉਹ ਧੂਮਧਾਮ ਨਾਲ ਮਨਾਈ ਜਾਂਦੇ ਆ। ਤੇ ਝੰਡੇ ਵੀ ਮਾਤਾ ਦੇ ਹਰ ਸਾਲ ਇੱਥੋਂ ਹੀ ਨਿਕਲਦੇ ਆ ਦੁਰਗਾ ਮੰਦਿਰ 'ਚੋਂ। ਬੜਾ ਸਿੱਧ ਮੰਦਿਰ ਹੈ ਤੇ ਪੂਰੀ ਮੰਨਤ ਹੈ, ਜਿਹੜਾ ਵੀ ਭਗਤ ਆਉਂਦਾ ਉਹਦੀ ਪੂਰੀ ਮਨੋਕਾਮਨਾ ਹੁੰਦੀ ਆ, ਸਭ ਕੁਝ ਧੂਮਧਾਮ ਨਾਲ ਮਨਾਇਆ ਜਾਂਦਾ। ਹਾਂਜੀ, ਬਾਕੀ ਅਸੀਂ ਤਾਂ ਇੱਥੇ ਆਪਦੀ ਮੈਂਬਰ ਨਹੀਂ, ਅਸੀਂ ਤਾਂ ਸੇਵਾਦਾਰ ਹੈ, ਸੇਵਾ ਆਪਦੀ ਕਰ ਰਹੇ ਆ, ਉਹ ਅਸੀਂ ਆਪਦੇ ਲਗਨ ਨਾਲ ਕਰੀ ਜਾਂਦੇ ਆ। ਮਾਤਾ ਦੇ ਦਰ ਤੋਂ ਖਾਲੀ ਨਹੀਂ ਜਾਂਦੇ, ਪਾ ਕੇ ਜਾਂਦੇ ਕੁਛ। ਹਾਂਜੀ।
ਇਹ ਸੇਵਾਦਾਰ ਦੱਸਦੇ ਨੇ ਮੋਮੂ ਜੋਸ਼ੀ ਆਪਦੇ ਆਪ ਨੂੰ, ਜੋ ਦੁਰਗਾ ਮੰਦਿਰ KOTKAPURA ਪੁਰਾਣਾ ਸ਼ਹਿਰ ਮੌਜੂਦ ਆ। ਤੇ ਚਲੋ ਇਹਨਾਂ ਨਾਲ ਵੀ ਜਿਹੜੀ ਗੱਲ ਹੋਈ ਆ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਗੱਲ ਕੀਤੀ ਆ। ਇੱਥੇ ਜਿਹੜਾ ਮੌਜੂਦ ਸੀਗੇ ਅਹੁਦੇਦਾਰ, ਮੈਂਬਰ ਤੇ ਹੋਰ ਜਿਹੜਾ ਹੈਗਾ ਲੋਕ ਜਿਹੜਾ ਹੈਗਾ ਆਪਣੇ ਨਾਲ ਥੋੜੇ ਇੱਕ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ।
ਰਜਿੰਦਰ ਕਾਕੜੀਆ ਸਾਹਿਬ।
ਸਰ, ਕੀ ਨਾਮ ਹੈ ਤੁਹਾਡਾ? ਇੱਕ ਮਿੰਟ।
ਹਾਂਜੀ, ਰਜਿੰਦਰ ਕਕੜੀਆ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮੌਕੇ?
ਜੈ ਮਾਤਾ ਦੀ ਜੀ। ਸ਼੍ਰੀ ਦੁਰਗਾ ਮੰਦਿਰ ਦੇਵਸਥਾਨ, ਪੁਰਾਣਾ ਸ਼ਹਿਰ KOTKAPURA, ਇਤਿਹਾਸਕ ਮੰਦਿਰ ਹੈ। ਇੱਥੇ ਹਰ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਅੱਜ ਸ਼੍ਰੀ ਦੁਰਗਾ ਮਾਤਾ ਜੀ ਦਾ 52ਵਾਂ ਸਥਾਪਨਾ ਦਿਵਸ ਹੈ। ਇਸ ਦੇ ਉਪਲਕਸ਼ ਦੇ ਵਿੱਚ ਭੰਡਾਰਾ ਚੌਂਕੀ ਹੋ ਰਹੀ ਹੈ ਤੇ ਮੰਦਿਰ ਨੂੰ ਬੜੀ ਚੰਗੇ ਢੰਗ ਨਾਲ ਸਜਾਇਆ ਗਿਆ। ਜੈ ਮਾਤਾ ਦੀ।
ਬਹੁਤ ਹੀ ਵਧੀਆ ਜਿਹੜਾ ਹੈਗਾ ਢੰਗ ਨਾਲ ਸਜਾਇਆ ਗਿਆ ਮੰਦਿਰ ਨੂੰ, ਇਹ ਗੱਲ ਆਖੀ ਇਹਨਾਂ ਨੇ। ਸਾਡੇ ਨਾਲ ਇੱਕ ਇੱਥੇ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਵਰਿੰਦਰ ਗੌੜਾ ਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮੌਕੇ ਜਿਹੜਾ ਹੈਗਾ ਅੱਜ ਦੁਰਗਾ ਮੰਦਿਰ ਆਏ ਹੋ ਤੁਸੀਂ, 52ਵਾਂ ਜੋ ਮੂਰਤੀ ਸਥਾਪਨਾ ਦਿਵਸ ਜਿਹੜਾ ਮਨਾ ਰਹੇ ਨੇ, ਤੁਸੀਂ ਇਸ ਕਮੇਟੀ ਦੇ ਵਿੱਚ ਵੀ ਹੋ, ਮੰਦਿਰ ਕਮੇਟੀ ਦੇ ਵਿੱਚ ਵੀ ਹੋ, ਤੇ ਪੂਰੀ ਲਗਨ ਨਾਲ ਤੁਸੀਂ ਆਪਣਾ ਕੰਮ ਵੀ ਕਰ ਰਹੇ ਹੋ, ਡਿਊਟੀ ਦੇ ਰਹੇ ਹੋ, ਸੇਵਾ ਕਰਦੇ ਹੋ।
ਹਾਂਜੀ ਹਾਂਜੀ, ਬੜੀ ਸੇਵਾ ਕਰਦੇ ਜੀ, ਬੜਾ ਪ੍ਰਚਲਿਤ ਮੰਦਰ ਹੈ ਜੀ ਇਹ। ਝੰਡੇ ਨਿਕਲਦੇ ਆ ਇਸ ਸਾਲ ਇੱਥੋਂ, ਰੁਪਏ ਰੱਖੇ ਜਾਂਦੇ ਆ, ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ ਸਭ ਦੀਆਂ। ਬਸ।
ਕੋੜਾ ਜੀ ਸੀਗੇ KOTKAPURA ਤੋਂ, ਜਿਹੜਾ ਹੈਗਾ ਇਹਨਾਂ ਨੇ ਕਿਹਾ ਮਨੋਕਾਮਨਾ ਪੂਰੀ ਹੁੰਦੀ ਹੈ ਇਸ ਮੰਦਿਰ ਵਿੱਚ ਆਉਣ ਨਾਲ, ਤੇ ਜਿਹੜਾ ਹੈਗਾ ਝੰਡੇ ਵੀ ਆਏ ਸਾਲ ਨਿਕਲਦੇ ਨੇ ਇੱਥੇ, ਤੇ ਨਾਲ ਹੋਰ ਜਿਹੜਾ ਹੈਗਾ ਇੱਥੇ ਜਿਹੜੇ ਜਿਹੜੇ ਵੀ ਇਹਨਾਂ ਦੇ ਕੰਮ ਦੱਸੇ ਨੇ, ਸਮਾਜ ਸੇਵਾ ਦੇ ਕੰਮ ਜਿਹੜੇ ਦੱਸੇ ਨੇ ਖਾਸ ਤੌਰ ਤੇ ਉਹ ਇੱਥੇ ਹੁੰਦੇ ਨੇ। ਤੇ ਬਹੁਤ ਹੀ ਚੰਗਾ ਲੱਗਿਆ ਸਾਨੂੰ ਇੱਥੇ ਆ ਕੇ, ਜਿਹੜਾ ਹੈਗਾ ਬਹੁਤ ਖੁਸ਼ੀ ਮਹਿਸੂਸ ਹੋਈ ਇਸ ਪ੍ਰੋਗਰਾਮ ਵਿੱਚ ਆ ਕੇ ਤੇ ਜਿਹੜਾ ਇਹਨਾਂ ਨਾਲ ਲੋਕਾਂ ਨਾਲ ਗੱਲ ਕਰਕੇ ਮਨ ਨੂੰ ਤਸੱਲੀ ਹੋਈ ਆ ਵੀ ਚਲੋ ਚੰਗੀ ਸਥਾਨ ਤੇ ਗਏ ਆ ਆਪਾਂ ਇੱਥੇ। ਜਿਹੜਾ ਹੈਗਾ ਆਪਾਂ ਕਹਿੰਦੇ ਵੀ ਇਹਨੂੰ ਜਿਹੜਾ ਹੈਗਾ ਖਬਰ ਨੂੰ ਦੱਸਿਆ ਜਾਵੇ ਤੇ ਸਹੀ ਤਰੀਕੇ ਨਾਲ ਜਿਹੜਾ ਹੈਗਾ ਲੋਕਾਂ ਵਿੱਚ ਜਾਵੇ, ਜਿਹੜੀ ਜਾਣਕਾਰੀ ਹੈ ਲੋਕਾਂ ਵਿੱਚ ਸਹੀ ਤਰੀਕੇ ਨਾਲ ਪਹੁੰਚੇ। ਸਾਡੀ ਇਹੀ ਇੱਛਾ, ਹੋਰ ਇਸ ਤੋਂ ਇਲਾਵਾ ਕੁਝ ਨਹੀਂ। ਦੇਖ ਰਹੇ ਸਾਡੀ ਰਿਪੋਰਟ, ਮੈਂ KOTKAPURA ਤੋਂ ਰੋਹਿਤ ਆਜ਼ਾਦ।